ਜੀ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਮੈਂ Aman Cyprus ਤੋਂ ਤੇ ਮੈਂ ਆ ਗਈ ਸੀ ਇੱਧਰ ਬੀਬੀ ਪਾਪੇ ਦੇ ਕੰਮ ਕਰਨ ਦੇ ਲਈ, ਤੇ ਫਿਰ ਇਹ ਫਿਨਿਸ਼ ਕਰਕੇ ਮੈਂ ਆਪਣੀ ਬਾਰਾਂ ਵਾਲੀ ਜੋਬ ਤੇ ਜਾਣਾ ਹੈ, ਠੀਕ ਹੈ। ਚਲੋ ਫਿਰ ਕੰਮ ਸ਼ੁਰੂ ਕਰ। ਮੈਂ ਹਮੇਸ਼ਾ ਹੀ ਬੋਲਦੀ ਹੁੰਦੀ ਹਾਂ ਕਿ ਮਿਹਨਤ ਆ, ਠੀਕ ਹੈ, ਮਿਹਨਤ ਕਰੋਗੇ ਤਾਂ ਆਪਣੇ ਢਿੱਡ ਭਰੋਗੇ, ਠੀਕ ਹੈ, ਤੇ ਆਪਣੀ ਫੈਮਿਲੀ ਦਾ ਵੀ, ਠੀਕ ਹੈ। ਸੋ ਮੈਂ ਆਪਣੀ ਮਿਹਨਤ ਤੇ ਬਹੁਤ ਬਲੀਵ ਕਰਦੀ ਹੈਗੀ ਆ। ਸੋ ਚਲੋ ਠੀਕ ਹੈ ਲੋਕੋ ਜੀ, ਬਸ ਕੰਮ ਫਿਨਿਸ਼ ਹੋਣੇ ਵਾਲੀ ਹੈ, ਠੀਕ ਹੈ। ਫਿਰ ਆਪਾਂ ਘਰ ਜਾ ਕੇ ਮਿਲਦੇ ਹਾਂ, ਠੀਕ ਹੈ। ਬਸ ਥੋੜਾ ਜਿਹਾ ਕੰਮ ਰਹਿ ਗਿਆ, ਠੀਕ ਹੈ। ਫਿਰ ਆਪਾਂ ਬਾਰਾਂ ਵਾਲੀ ਜੋਬ ਤੇ ਜਾਣਾ ਇੰਪਲੋਏ ਦੇ ਘਰ, ਠੀਕ ਹੈ। ਲੋਕ ਜੀ ਸਤਿ ਸ਼੍ਰੀ ਅਕਾਲ ਵੰਸ ਅਗੇਨ। ਤੇ ਮੈਂ ਪਾਰਟ ਟਾਈਮ ਤੋਂ ਆ ਗਈ ਸੀ, ਬੀਬੀ ਪਾਪੇ ਦਾ ਕੰਮ ਕਰ ਆਈ ਸੀ, ਠੀਕ ਹੈ। ਤੇ ਪੂਰੇ ਬਾਰਾਂ ਵੱਜ ਗਏ ਹੈਗੇ ਆ ਤੇ ਮੈਨੂੰ ਵੀਹ ਯੂਰੋ ਮਿਲੇ ਹੈਗੇ ਆ ਕਿਉਂਕਿ ਮੈਂ ਤਿੰਨ ਘੰਟੇ ਕੰਮ ਕੀਤਾ ਹੈਗਾ ਆ। ਸੋ ਆਹ ਬੀਬੀ ਨੇ ਚੋਕਲੇਟਸ ਦਿੱਤੀਆਂ ਹੈਗੀਆਂ ਆ ਇੱਥੇ। ਚਲੋ ਆਪਾਂ ਛੇਤੀ ਛੇਤੀ ਕੁਕਿੰਗ ਸਟਾਰਟ ਕਰਦੇ ਹਾਂ, ਠੀਕ ਹੈ। ਕੱਲ੍ਹ ਮੈਂ ਕੱਲ੍ਹ ਪਤਾ ਨਹੀਂ ਪਰਸੋਂ ਮੈਂ ਬੱਚਿਆਂ ਨੂੰ ਨੂਡਲ ਲੈ ਕੇ ਆਈ ਸੀਗੀ, ਠੀਕ ਹੈ। ਸੋ ਹੁਣ ਫਿਰ ਮੈਂ ਉਹਨਾਂ ਨੂੰ ਕੱਲ੍ਹ ਕਹਿ ਤਾ ਸੀਗਾ ਕਿ ਮੈਂ ਨੂਡਲ ਬਣਾਉਂਗੀ ਤੁਹਾਡੇ ਲਈ। ਸੋ ਨੂਡਲ ਬਣਾਉਣੇ ਹੈਗੇ ਆ, ਠੀਕ ਹੈ। ਤੇ ਆਹ ਗੋਰੇ ਭਾਜੀ ਨੂੰ ਜਿੱਦਾਂ ਆਪਾਂ ਇੰਡੀਅਨ ਆਪਣੇ ਗੋਭੀ ਦੀ ਸਬਜ਼ੀ ਹੁੰਦੀ ਆ, ਉਹ ਗੋਭੀ ਦੀ ਸਬਜ਼ੀ ਬਹੁਤ ਸਵਾਦ ਲੱਗਦੀ ਆ ਇਹਨੂੰ। ਸੋ ਮੈਂ ਹੁਣ ਗੋਰੇ ਭਾਜੀ ਦੇ ਲਈ, ਗੋਰੀ ਬੀਬੀ ਦੇ ਲਈ ਮੈਂ ਸਬਜ਼ੀ ਬਣਾਉਂਗੀ ਗੋਭੀ ਦੀ, ਠੀਕ ਹੈ। ਸੋ ਫਿਰ ਮੈਂ ਆਪਣਾ ਹੋਰ ਕੰਮ ਕਰਨੀ ਆ, ਠੀਕ ਹੈ। ਚਲੋ ਠੀਕ ਹੈ, ਇੰਨਾ ਟਾਈਮ ਨਹੀਂ ਹੈਗਾ ਮੇਰੇ ਕੋਲ ਕਿਉਂਕਿ ਬਰਤਨ ਵੀ ਧੋਣੇ ਹੈਗੇ ਆ, ਬੱਚਿਆਂ ਦੀਆਂ ਕੱਲ੍ਹ ਦੀਆਂ ਫੁੱਟਬਾਲ ਦੇ ਕੱਪੜੇ ਵੀ ਧੋਣੇ ਆ, ਉਹ ਇੱਦਾਂ ਪਏ ਆ, ਗੋਰੇ ਭਾਜੀ ਨੇ ਰਾਤੀ ਧੋਤੇ ਨਾ ਸਹੀ ਲੱਗਦਾ। ਤੇ ਮੈਂ ਫਟਾਫਟ ਕੰਮ ਕਰਾਂ, ਹਨਾ। ਤੇ ਚਲੋ ਫਿਰ ਆਪਾਂ ਕੰਮ ਸ਼ੁਰੂ ਕਰਦੇ ਹਾਂ, ਜ਼ਿਆਦਾ ਗੱਲਾਂ ਬਾਤਾਂ ਨਾ ਕਰਦੇ ਹੋਏ। ਸੋ ਮੈਂ ਆਹ ਸਾਰੇ ਪਲੇਟ ਵਾਸ਼ ਥੋੜ੍ਹੇ ਜਿਹੇ ਹੋ ਗਏ ਹੈਗੇ ਆ ਤੇ ਥੋੜ੍ਹੇ ਜਿਹੇ ਆ ਧੋਣੀ ਆ, ਠੀਕ ਹੈ, ਨਾਲੋਂ ਨਾਲ। ਫਿਰ ਦੇਖਦੇ ਆ ਤਾਂ ਕੀ ਕਰਨਾ ਆ। ਆਹ ਹੈਗਾ ਆਹ ਹੈਗਾ ਸਬਜ਼ੀ ਦੇ ਲਈ, ਠੀਕ ਹੈ, ਜੀਰਾ ਭੁੰਨਦੀ ਆ I think. ਆਹ ਹੈਗਾ ਸਬਜ਼ੀ ਦੇ ਲਈ, ਠੀਕ ਹੈ। ਸੋ ਆਹ ਹੈਗਾ ਨੂਡਲਾਂ ਦੇ ਲਈ ਤੇ ਪਿਆਜ਼ ਇੰਨੇ ਕੁ ਬਹੁਤ ਆ, ਮੈਨੂੰ ਲੱਗਦਾ ਮੈਂ ਹੋਰ ਪਿਆਜ਼ ਕੱਟ ਲੂੰਗੀ। I don't know, I will check, ਮੈਂ ਦੇਖਦੀ ਹਾਂ। ਸੜ ਗਿਆ ਜੀਰਾ, ਸੜ ਗਿਆ, ਇਹ ਡਰ ਲੱਗਦਾ। ਬਸ ਬਸ ਬਸ। ਕਦੇ ਸੋਚਿਆ ਨਾ ਸੀਗਾ ਕਿ ਗੋਰਿਆਂ ਦੇ ਘਰ ਵੀ ਇਹ ਕੰਮ ਕਰਨਾ ਹੈ। ਮੈਂ ਕਦੇ ਜ਼ਿੰਦਗੀ 'ਚ ਸੋਚਿਆ ਨਾ ਸੀ ਵੈਸੇ। ਮੈਂ ਹਮੇਸ਼ਾ ਹੀ ਕਈ ਵੇਲੇ ਵੀਡੀਓ 'ਚ ਬੋਲਦੀ ਹੁੰਦੀ ਕਿ ਮੈਂ ਕਦੇ ਨਾ ਸੋਚਿਆ ਹੈਗਾ ਕਿ ਮੈਂ ਗੋਰਿਆਂ ਦੇ ਘਰ ਵਿੱਚ ਇੱਦਾਂ ਕੰਮ ਕਰਨਾ ਹੈ। ਕਿਸਮਤ। ਚਲੋ ਇੰਨਾ ਕੁ ਰੱਖਦੇ ਹਾਂ। ਕਿ ਗੋਰੇ ਭਾਜੀ ਨੂੰ ਦੋ ਰੋਟੀਆਂ ਵੀ ਲਾ ਹੀ ਦਿੰਦੀ ਆ ਵਿਚਾਰਿਆਂ ਨੂੰ। ਗੋਭੀ ਦੀ ਸਬਜ਼ੀ ਬਣਾਈ ਆ, ਗੋਰੀ ਬੀਬੀ ਵੀ ਖਾ ਲੂਗੀ, ਹਨਾ, ਨਾਲੇ ਵਿਚਾਰੀ ਹੋਰ ਕੀ, ਦੋ ਫੁਲਕੇ ਵੀ ਵਿਚਾਰੀ ਨੂੰ ਰਾੜੇ ਦਿੰਨੇ ਆ। ਆਪਣੇ ਇੰਡੀਆ ਦਾ ਭੋਜਨ, ਹਨਾ। ਲੇਟ ਬਹੁਤ ਹੋ ਗਈ ਆ, ਸਾਰਾ ਘਰ ਦਾ ਕੰਮ ਪਿਆ ਆ। ਸਾਡੇ ਅੱਜ ਮੇਰੀ ਸਿਸਟਰ ਨੇ ਵੀਡੀਓ ਕਾਲ ਲਾ ਲਈ, ਉੱਥੇ ਗਈਆਂ ਮਸੀਆਂ ਸਾਡੇ ਉਹ ਲੁਧਿਆਣੇ ਤੋਂ ਬਾਬੇ ਦਾ ਸੰਗ ਆਉਂਦਾ ਹੁੰਦਾ, ਸਾਡੇ ਕੋਲ ਤੀ ਲੰਘ ਕੇ ਜਾਂਦਾ ਆ ਰੋਡ ਤੇ, ਤੇ ਫਿਰ ਸਾਰੇ ਇਕੱਠੇ ਹੋਏ ਸੀਗੇ। ਚਲੋ ਉਹ ਤਾਂ ਮੈਂ ਬਣਾਉਂਦੀ ਬਣਾਉਂਦੀ ਵਿਚਾਰੀ ਨਾਲੇ ਕਰਦੀ ਰਹੀ ਕੰਮ। ਲੋਕ ਜੇ ਇੱਦਾਂ ਦੀਆਂ ਗੱਲਾਂ ਬਾਤਾਂ ਹੈ, ਕਿਆ ਕਰਨਾ। ਬਸ ਹੁਣ ਪੰਜ ਰੋਟੀਆਂ ਬਣਾਤੀਆਂ, ਬਸ ਢਾਈ ਢਾਈ ਖਾ ਲੂਗੇ। ਚਲੋ ਠੀਕ ਹੈ, ਚਲੋ ਠੀਕ ਹੈ ਲੋਕੋ ਜੀ, ਮੈਂ ਹੋਰ ਕੰਮ ਕਰਨਾ, ਠੀਕ ਹੈ। ਜਦ ਮਾਰਦੀ ਰੋਟੀ, ਮਾਰਦੀ ਰੋਟੀ ਜੱਟੀ ਦੀ ਠਾਠਾਂ। ਤਵਾ ਤੁਵਾ ਤਾਂ ਹੈ ਨਹੀਂਗਾ, ਬਸ ਇੰਨਾ ਹੀ ਕੰਮ ਚੱਲਣਾ ਪੈਣਾ ਇੱਦਾਂ ਹੀ। ਕੌਣ ਲਾਵੇ ਵੀਹ ਯੂਰੋ ਤਵੇ ਨੂੰ।
ਤੇ ਹਾਂਜੀ ਲੋਕੋ ਜੀ, ਨੂਡਲ ਵੀ ਬਣ ਗਏ ਹੈਗੇ ਆ, ਠੀਕ ਹੈ। ਆ ਨੂਡਲਾਂ ਦੇ ਵਿੱਚ ਉਹ ਥੋੜ੍ਹੀ ਜਿਹੀ ਹਲਦੀ ਘੱਟ ਪਾਈ ਆ ਮੈਂ ਇਸ ਵਾਰ। ਤੇ ਇੱਧਰ ਗੋਰੇ ਭਾਜੀ ਦੇ ਲਈ ਸਬਜ਼ੀ ਵੀ ਬਣ ਗਈ ਹੈਗੀ ਆ ਗੋਭੀ ਦੀ, ਠੀਕ ਹੈ। ਸੋ ਇੱਧਰ ਆਪਾਂ ਰੋਟੀ ਵੀ ਰੱਖ ਦਿੱਤੀ ਆ, ਠੀਕ ਹੈ। ਹਜੇ ਮੇਰੇ ਹੱਥ ਵੀ ਮੈਂ ਹੱਥ ਵੀ ਨਹੀਂ ਵਾਸ਼ ਕੀਤੇ ਹੈਗੇ। ਸੋ ਹੁਣ ਮੈਂ ਆ ਸਾਰਾ ਹੀ ਖਲਾਰਾ ਚੱਕੂੰਗੀ, ਠੀਕ ਹੈ। ਓਹ, ਕਿਚਨ ਦਾ ਵੀ ਸੱਤਿਆਨਾਸ਼ ਵੱਜ ਗਿਆ ਵਾ। ਮੇਰਾ ਕੰਮ ਤਾਂ ਆਲਮੋਸਟ ਫਿਨਿਸ਼ ਹੋ ਗਿਆ ਹੈਗਾ। ਅੱਜ ਮੈਂ half an hour early early finish ਕਰ ਦਿੱਤਾ ਹੈਗਾ ਆ। ਸੋ ਚਲੋ ਫਿਰ ਆਪਾਂ ਮਤਲਬ ਗੱਲਾਂ ਦਾ ਟਾਸਕ ਸ਼ੁਰੂ ਕਰਦੇ ਹਾਂ। ਕਿੰਨੇ ਦਿਨ ਹੋ ਗਏ ਗੱਲਾਂ ਨਹੀਂ ਸੀ ਕੀਤੀਆਂ, ਰਾਈਟ? ਗੱਲਾਂ ਵਾਲਾ ਟਾਸਕ ਨਹੀਂ ਸੀ ਕੀਤਾ ਹੈਗਾ। ਸੋ ਚਲੋ ਆਪਾਂ ਗੱਲਾਂ ਵਾਲਾ ਟਾਸਕ ਸ਼ੁਰੂ ਕਰਦੇ ਹਾਂ। ਮੈਂ ਤੁਹਾਨੂੰ ਸਟੋਰੀ ਦੱਸਦੀ ਹਾਂ। ਸਵੇਰੇ ਜਿੱਦਾਂ ਮੈਂ ਬੀਬੀ ਪਾਪੇ ਦੇ ਘਰ ਗਈ ਹੈਗੀ ਆ, ਤੇ ਪਾਣੀ ਪੀ ਲਵਾਂ ਪਹਿਲਾਂ ਨਾਲ ਨਾਲ ਮੈਂ। ਤੇ ਸਵੇਰੇ ਮੈਂ ਜਿੱਦਾਂ ਬੀਬੀ ਪਾਪੇ ਦੇ, ਇੱਕ ਮਿੰਟ ਮੈਨੂੰ ਪਾਣੀ ਪੀ ਲੈਣ ਦਿਓ। ਇੱਕ ਤਾਂ ਇੱਥੇ ਦਸ ਦੀਆਂ ਬੋਤਲਾਂ ਵੀ ਪਤਾ ਨਹੀਂ ਕਿੱਦਾਂ ਦੀਆਂ ਆ ਆਉਣ ਲੱਗ ਪਈਆਂ। ਅੱਗੇ ਢੱਕਣ ਖੋਲ੍ਹ ਕੇ ਇੱਦਾਂ ਹੱਥ 'ਚ ਫੜ ਲੈਂਦੀ ਸੀ, ਹੁਣ ਢੱਕਣ ਨਾਲੇ ਜੁੜਿਆ ਵਾ ਇਹਦੇ, ਮਰ ਜਾਣਾ ਪਤਾ ਨਹੀਂ। ਚਲੋ ਹੈ ਨਾ, ਸਵੇਰੇ ਨਾ ਬੀਬੀ ਨੇ ਕਿਆ ਕੀਤਾ, ਨੂਟੈਲਾ ਨੂਟੈਲਾ ਨੂਟੈਲੇ ਦਾ ਚਮਚਾ ਭਰ ਕੇ ਨਾ ਮੈਨੂੰ ਫੜਾ ਦਿੱਤਾ ਅਤੇ ਮੈਂ ਡਰ ਗਈ। ਇਹ ਬੀਬੀ ਨੂੰ ਜਿੱਦਾਂ ਗਰੀਕ ਨਹੀਂ ਗਰੀਕ ਆਉਂਦੀ ਹੈ, ਇੰਗਲਿਸ਼ ਨਹੀਂ ਆਉਂਦੀ ਹੈਗੀ। ਮੈਂ ਕਿਹਾ ਇਹਨੇ ਮੈਨੂੰ ਕਿਉਂ ਨੂਟੈਲਾ ਦੇ ਦਿੱਤਾ ਹੈ ਨਾ ਚਮਚਾ। ਇਹ ਮੈਨੂੰ ਕਹਿੰਦੀ ਤੂੰ ਟਰਾਈ ਕਰ ਲਾ। ਇਹ ਮੈਂ ਕਿਹਾ ਲੈ ਬੀਬੀ, ਇਹ ਤਾਂ ਮੈਂ ਖਾਂਦੀ ਹਾਂ ਘਰ ਵੀ ਬ੍ਰੈਡਾਂ ਦੇ ਨਾਲ ਖਾਂਦੀ ਹੁੰਦੀ ਹਾਂ ਕਦੇ ਕਦੇ, ਮੇਰੇ ਖਾ ਮੇਰੇ ਹੋਮ ਵੀ ਹੈਗਾ ਆ। ਸੋ ਮੈਂ ਖਾਧਾ ਨਹੀਂ। ਮੈਂ ਉਹਨੂੰ ਬਾਰ ਬਾਰ ਪੁੱਛ ਕੇ, why you keep, ਮੈਂ ਕਿਹਾ ਤੂੰ ਮੈਨੂੰ ਕਿਉਂ ਦਿੱਤਾ ਹੈਗਾ ਹੈ ਨਾ। ਉਹ ਵੀ ਡਰ ਜਿਹਾ ਲੱਗਣ ਲੱਗ ਪਿਆ, ਉਹ ਡਾਊਟ ਜਿਹਾ ਹੋ ਗਿਆ। ਅਤੇ ਜਾਨੂੰ ਕੋਲ ਪਾਪਾ ਸੀਗਾ, ਪਾਪੇ ਨੇ ਬੀਬੀ ਨੂੰ ਕਿਹਾ ਨਾ, ਗੋਰੀ ਬੀਬੀ ਨੇ ਕਿਹਾ ਪਹਿਲਾਂ ਤੂੰ ਖਾ, ਠੀਕ ਹੈ, ਫਿਰ ਉਹ ਖਾਊਗੀ। ਫਿਰ ਬੀਬੀ ਕਹਿੰਦੀ ਅੱਛਾ, ਮਹਾ ਨਾ ਵਿਚਾਰੀ ਹੱਸਣ ਲੱਗ ਪਈ ਇੱਦਾਂ। ਤੇ ਫਿਰ ਕਹਿੰਦੀ ਚੱਲ ਠੀਕ ਹੈ, ਮੈਂ ਵੀ ਮਤਲਬ ਖਾਂਦੀ ਹਾਂ। ਕਹਿੰਦੀ ਮੈਂ ਤੈਨੂੰ ਨੂਟੈਲਾ ਦਿੱਤਾ ਵੀ ਤੂੰ ਟੇਸਟ ਕਰ ਹੈ ਨਾ, ਵੀ ਤੈਂ ਕਦੇ ਖਾਧਾ ਨਹੀਂ ਹੋਣਾ, ਐਵੇਂ ਨਾ ਤੂੰ ਟਰਾਈ ਨਹੀਂ ਕੀਤਾ ਹੋਣਾ। ਫਿਰ ਮੈਂ ਬੀਬੀ ਨੂੰ ਕਿਹਾ ਨੂਟੈਲਾ ਤਾਂ ਮੈਂ ਖਾਂਦੀ ਹਾਂ। ਇੱਦਾਂ ਮੇਰੇ ਨਾਲ ਹੋਈ ਲੋਕੋ ਜੀ। ਮੈਂ ਇੱਦਾਂ ਮਤਲਬ ਕਿਸੇ ਦੀ ਚੀਜ਼ ਨਹੀਂ ਖਾਂਦੀ ਹੈਗੀ। ਆਈ ਮੀਨ ਜਿੱਥੇ ਮੈਂ ਹਮ ਮੈਂ ਤੁਹਾਨੂੰ ਦੱਸਦੀ, ਜਿੱਥੇ ਮੈਂ ਚੌਦਾਂ ਸਾਲ ਆਪਣਾ ਵਰਕ ਕੀਤਾ ਹੈਗਾ, ਚੌਦਾਂ ਸਾਲ ਰਹਿ ਕੇ ਆਈ ਸੀ, ਉਹ ਬੀਬੀ ਵੀ ਵਿਚਾਰੀ ਬਹੁਤ ਚੰਗੀ ਸੀ। ਉਹ ਤਾਂ ਬਹੁਤ ਯੰਗ ਸੀਗੀ ਹਜੇ ਜਦੋਂ ਮੈਂ ਆਈ ਸੀਗੀ ਅਤੇ ਮੈਂ ਉੱਥੇ ਚੌਦਾਂ ਸਾਲ ਕੰਮ ਕੀਤਾ। ਅਤੇ ਉਹ ਬੀਬੀ ਵੀ ਬਸ ਇੱਦਾਂ ਹੀ ਕਹਿੰਦੀ ਰਹਿੰਦੀ ਸੀ, ਤੂੰ ਉਹ ਖਾ ਲਾ, ਤੂੰ ਉਹ ਖਾ ਲਾ, ਹੈ ਨਾ। ਮੈਂ ਮਤਲਬ ਉਹਦੇ ਹੈਂਡ ਦੀ ਚੀਜ਼ ਕੋਈ ਨਹੀਂ ਸੀ ਖਾਧੇ ਖਾਂਦੀ ਹੁੰਦੀ, ਕਦੇ ਵੀ ਨਹੀਂ ਸੀ ਉਹਦੇ ਹੱਥ ਦੀ ਚੀਜ਼ ਖਾਂਦੀ ਹੁੰਦੀ ਸੀ। ਪਤਾ ਨਹੀਂ ਕਿਉਂ, ਪਤਾ ਨਹੀਂ ਤਾਂ ਉਹ ਗੁੱਸੇ ਥੋੜ੍ਹੀ ਗੁੱਸੇ ਵਾਲੀ ਸੀਗੀ, ਹੈ ਨਾ। ਬਹੁਤ ਵੱਡੀ ਸਟੋਰੀ ਆ ਮੇਰੀ। ਮੈਨੂੰ ਪਤਾ ਮੈਂ ਇਸ ਕੰਟਰੀ ਦੇ ਵਿੱਚ ਕਿੰਨੀ ਸਟਰਗਲ ਕੀਤੀ ਹੈਗੀ ਆ ਉਸ ਬੀਬੀ ਦੇ ਘਰ, ਹੈ ਨਾ। ਚੌਦਾਂ ਸਾਲ ਥੋੜ੍ਹੇ ਨਹੀਂ ਹੁੰਦਾ। ਮੇਰਾ ਮੇਰੀ ਲਾਈਫ ਦਾ ਇੱਕ ਅਰਸਾ ਉਸ ਘਰ 'ਚ, ਗੋਰਾ ਫੈਮਿਲੀ ਦੇ ਘਰ 'ਚ ਬੀਤਿਆ ਹੈਗਾ। ਸੋ ਆਫ ਕੋਰਸ ਮੈਨੂੰ ਪ੍ਰਾਊਡ ਫੀਲ ਵੀ ਹੁੰਦਾ ਹੈਗਾ, ਮੈਂ ਇਸ ਕੰਟਰੀ ਦੇ ਵਿੱਚ ਨਾਈਸ ਵਧੀਆ ਬਣ ਕੇ ਰਹੀ ਹੈਗੀ ਹਾਂ। ਸੋ ਮੇਰੇ ਘਰਦਿਆਂ ਨੂੰ ਵੀ ਪ੍ਰਾਊਡ ਫੀਲ ਹੁੰਦਾ ਹੈਗਾ ਅਤੇ ਮੈਨੂੰ ਤਾਂ ਬਹੁਤ ਜ਼ਿਆਦਾ ਹੀ ਪ੍ਰਾਊਡ ਫੀਲ ਹੁੰਦਾ। ਜਿਹੜੇ ਮੇਰੇ ਆਲੇ ਦੁਆਲੇ ਲੋਕ ਹੈਗੇ ਆ, ਮਤਲਬ ਉਹਨਾਂ ਨੂੰ ਵੀ ਬਹੁਤ ਪ੍ਰਾਊਡ ਫੀਲ ਹੁੰਦਾ ਮੇਰੇ 'ਤੇ। ਬਸ ਇੱਦਾਂ ਦੀਆਂ ਗੱਲਾਂ ਬਾਤਾਂ ਲੋਕਾਂ ਜੀ। ਚਲੋ ਫਿਰ ਆਪਾਂ ਗੱਲਾਂ ਵਾਲਾ ਟਾਸਕ ਫਿਨਿਸ਼ ਕਰ ਦਿੱਤਾ ਹੈਗਾ। ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਮੈਨੂੰ ਨਾ ਆਪਣੀ ਬੋਤਲ ਦਾ ਚੇਤਾ ਭੁੱਲ ਜਾਂਦਾ ਆ। ਇੱਥੇ ਵੀ ਉੱਦਾਂ ਦੀਆਂ ਬੋਤਲਾਂ ਆ, ਜਿੱਥੇ ਵੀ ਆਪਣੀ ਬੋਤਲ ਲੈ ਕੇ ਬੋਤਲ ਲੈ ਕੇ ਜਾਂਦੀ ਪਾਣੀ ਵਾਲੀ, ਮਤਲਬ ਉੱਥੇ ਵੀ ਲੋਕਾਂ ਦੇ ਘਰ 'ਚ ਵੀ ਇੱਦਾਂ ਦੀਆਂ ਆਉਂਦੀਆਂ। ਮੈਨੂੰ ਚੇਤਾ ਭੁੱਲ ਗਿਆ ਕਿ ਤੈਨੂੰ ਪਤਾ ਨਹੀਂ ਮੈਂ ਜੂਠਾ ਪਾਣੀ ਕਿਸ ਤਰ੍ਹਾਂ ਪੀ ਲਿਆ।
ਮੈਂ ਝੂਠਾ ਹੀ ਪਾਣੀ ਪੀ ਲਿਆ, ਮੈਨੂੰ ਪਤਾ ਨਹੀਂ ਲੱਗਿਆ ਹੈਗਾ। ਫਿਰ ਜਾਨੂੰ ਇਹ ਕਿਹਾ, ਇਹ ਤਾਂ ਪ- ਪਾਣੀ ਮੇਰਾ ਸੀਗਾ। ਓ ਸ਼ਿਟ, ਚਲ ਕੋਈ ਨਹੀਂ, ਫਿਰ ਕਿਆ ਹੋ ਗਿਆ, ਰੱਬ ਮਾਫ ਕਰੇ, ਰੱਬ ਮੈਨੂੰ ਮਤਲਬ ਉਹ ਤੇ ਨਾ ਫਿਰ ਮੈਂ ਇੱਦਾਂ ਨਿਸ਼ਾਨੀਆਂ ਲਗਾ ਲਈਆਂ, ਠੀਕ ਹੈ। ਆਹ ਦੇਖ, ਉਹ ਆਪਣੇ ਮੂੰਹ ਜਿਹੇ ਬਣਾ ਲਏ ਆਪਣੇ ਟਾਈਪ ਦੇ। ਸੋ ਮੈਨੂੰ ਹੁਣ ਪਤਾ ਲੱਗੂਗਾ ਕਿ ਇਹ ਮੇਰੀ ਬੋਟਲ ਹੈਗੀ ਆ। ਇੱਦਾਂ ਦੀਆਂ ਲੋਕਾਂ ਜੀ ਮੇਰੇ ਨਾਲ ਗੱਲਾਂ। ਚਲੋ ਠੀਕ ਹੈ ਲੋਕੋ ਜੀ, ਫਿਰ ਆਪਾਂ ਇੱਥੇ ਫਿਨਿਸ਼ ਕਰ ਦਿੰਦੇ ਹਾਂ ਹੁਣ। ਸੱਚ ਮੈਂ ਮਾਰਕੀਟ ਵੀ ਜਾਣਾ, ਦੁੱਧ ਵੀ ਖਤਮ ਹੋਇਆ। ਉਹ ਮਾਰਕੀਟ ਤਾਂ ਮੈਂ ਰੋਜ਼ ਤੁਰੀ ਰਹਿੰਦੀ ਤੁਹਾਡੇ ਸਾਹਮਣੇ, ਹੈ ਨਾ। ਤੇ ਫਿਰ ਕੱਲ੍ਹ ਨੂੰ ਵੀ ਜਾਣਾ, ਪਰਸੋਂ ਨੂੰ ਵੀ ਜਾਣਾ। ਅੱਜ ਤਾਂ ਮੈਂ ਕੱਲ੍ਹ ਰਾਤ ਨੂੰ ਦੁੱਧ ਲੈ ਕੇ ਆਉਣਾ ਆ, ਉਹ ਛੋਟੀ ਮਾਰਕੀਟ ਜਾਊਂਗੀ, ਵੱਡੀ ਮਾਰਕੀਟ ਨਹੀਂ ਜਾਊਂਗੀ ਹੈਗੀ। ਇਹ ਚਲੋ ਠੀਕ ਹੈ ਲੋਕੋ ਜੀ, ਫਿਰ ਮੈਂ ਹੁਣ ਥੋੜ੍ਹਾ ਜਿਹਾ ਇਕੱਲੀ ਵੀ ਹੈ ਨਾ ਬੈਠਣਾ ਚਾਹੀਦਾ ਆ। ਸੋ ਚਲੋ ਠੀਕ ਹੈ, ਫਿਰ ਆਪਾਂ ਕੱਲ੍ਹ ਮਿਲਦੇ ਹਾਂ, ਠੀਕ ਹੈ, ਇੱਕ ਨਵੇਂ ਪਾਰਟ ਟਾਈਮ ਦੇ ਨਾਲ, ਇੱਕ ਨਵੀਂ ਲਾਈਫ ਦੇ ਨਾਲ, ਇੱਕ ਨਵੀਂ ਸਮਾਈਲ ਦੇ ਨਾਲ, ਇੱਕ ਨਵੀਂ ਜ਼ਿੰਦਗੀ ਦੇ ਨਾਲ। ਬੋਲਤਾ ਹੈ ਨਾ ਮੈਂ। ਜਦ ਤੱਕ ਦੇ ਲਈ bye bye and God bless you all.